ਇੱਥੇ ਤੁਸੀਂ ਹਾਲਾਤ ਵੇਖੋ ਇਸ ਵਕਤ ਕਿਸ ਕਦਰ ਬਣੇ ਹੋਏ ਨੇ। ਟਰੈਕਟਰ ਦੇ ਟਾਇਰ ਜਿਹੜੇ ਅੱਧੇ ਅੱਧੇ ਇਸ ਵਕਤ ਉਹ ਪਾਣੀ ਦੇ ਵਿੱਚ ਨੇ।
ਤੁਸੀਂ ਦੇਖ ਸਕਦੇ ਆ, ਇੱਥੋਂ ਅੱਗੇ ਦੇਖੋ, ਜਿੱਥੇ ਤੱਕ ਤੁਹਾਨੂੰ ਦਿਸਦਾ ਪਾਣੀ ਪਾਣੀ ਦਿਸਣਾ ਤੁਹਾਨੂੰ। ਮੇਰਾ ਝੋਨਾ ਆ, ਦੇਖ ਲਓ, ਇੱਥੇ ਦਿਸਦਾ ਨਹੀਂ।
ਅੱਛਾ, ਤੁਹਾਡੀ ਆਪਣੀ ਆ ਜ਼ਮੀਨ ਸਾਰੀ?
ਆ ਮੇਰੀ ਆਪਣੀ ਸਾਰੀ ਜ਼ਮੀਨ ਆ, ਵਿੱਚੋਂ ਦੀ ਪਾਣੀ ਚੱਲ ਰਿਹਾ।
ਪਾਣੀ ਤੋਂ ਆਉਣ ਤੋਂ ਪਹਿਲਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਅਲਰਟ ਨਹੀਂ ਕੀਤਾ।
ਹੂੰ
ਜਿੱਦਣ ਬਾਰਿਸ਼ ਹੁੰਦੀ ਸੀਗੀ ਇੱਕ ਉਦਣ ਮੈਨੂੰ ਸਿਰਫ ਜੰਡਿਆਲੇ ਚੌਂਕੀ ਤੋਂ ਇੰਚਾਰਜ ਸਾਹਿਬ ਦਾ ਫੋਨ ਜ਼ਰੂਰ ਆਇਆ, ਉਹ ਵੀ ਤਿੰਨ ਵਜੇ, ਵੀ ਬਾਰਿਸ਼ ਹੋ ਰਹੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਤਾਂ ਨਹੀਂ ਤੁਹਾਨੂੰ ਪਿੰਡ ਨੂੰ।
ਹੂੰ ਅੱਛਾ।
ਮੈਂ ਕਿਹਾ ਵੀ ਸਾਨੂੰ ਤਾਂ ਹੱਲੇ ਮਤਲਬ ਇਹ ਵੀ ਨਹੀਂ ਪਤਾ ਵੀ ਬਾਰਿਸ਼ ਹੁੰਦੀ ਹੈ ਤਾਂ ਪਾਣੀ ਮਤਲਬ ਆ ਗਿਆ ਜਾਂ ਨਹੀਂ, ਹੋਰ ਕਿਸੇ ਤਰ੍ਹਾਂ ਦੀ ਕੋਈ ਅਨਾਉਂਸ।
ਹੂੰ
ਲੋਕਾਂ ਦੇ ਘਰਾਂ 'ਚ ਪਾਣੀ ਚੱਲ ਗਿਆ, ਉਹ ਵਿਚਾਰੇ ਘਰੋਂ ਬੇਘਰ ਹੋ ਗਏ ਤੇ ਹੱਲੇ ਤੱਕ ਤਾਂ ਕਿਸੇ ਪ੍ਰਸ਼ਾਸਨ ਦੇ ਕਿਸੇ ਬੰਦੇ ਨੇ ਆਣ ਕੇ ਕਿਸੇ ਨੇ ਕੋਈ ਨਹੀਂ ਜੀ, ਨਹੀਂ ਜੀ, ਹੱਲੇ ਕੋਈ
ਹੂੰ ਮਦਦ ਵਗੈਰਾ ਕੋਈ ਹਾਲੇ ਤੱਕ ਪਹੁੰਚੀ?
ਲੈਂਟਰ ਚੋਂਦੇ ਆ ਜੀ, ਲੈਂਟਰ ਚੋਂਦੇ।
ਮਦਦ।
ਹੂੰ ਲੈਂਟਰ ਜਿਹੜੇ ਨੇ ਕਿ ਉਹ ਚੋ ਰਹੇ ਨੇ।
ਹਾਂ, ਵਿੱਚ ਮਕਾਨ ਵੀ ਡਿੱਗੇ ਆ ਦੋ ਚਾਰ।
ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਨੇ ਇਸ ਵਕਤ ਮਾਰ ਮਾਰੀ ਹੋਈ ਹੈ, ਸਰਕਾਰੀ ਬੁਲੇਟਿਨ ਦੇ ਮੁਤਾਬਿਕ ਜਿਹੜੇ ਤੇਈ ਜ਼ਿਲ੍ਹੇ ਇਸ ਵਕਤ ਹੜ੍ਹਾਂ ਦੀ ਜਿਹੜੀ ਇੱਕ ਚਪੇਟ ਦੇ ਵਿੱਚ ਹੈਗੇ ਨੇ। ਇਸ ਵਕਤ ਮੈਂ ਜਿਸ ਥਾਂ ਦੇ ਉੱਤੇ ਖੜਾ, Jalandhar ਦੇ ਨਾਲ ਪੈਂਦਾ Jalandhar ਕੈਂਟ ਦਾ ਏਰੀਆ ਕੁੱਕੜ ਪਿੰਡ ਹੈ। ਇੱਥੇ ਤੁਸੀਂ ਹਾਲਾਤ ਵੇਖੋ ਇਸ ਵਕਤ ਕਿਸ ਕਦਰ ਬਣੇ ਹੋਏ ਨੇ। ਟਰੈਕਟਰ ਦੇ ਟਾਇਰ ਜਿਹੜੇ ਅੱਧੇ ਅੱਧੇ ਇਸ ਵਕਤ ਉਹ ਪਾਣੀ ਦੇ ਵਿੱਚ ਨੇ। ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਸ ਥਾਂ ਦੇ ਉੱਤੇ ਅਸੀਂ ਖੜੇ ਆ, ਇਹਦੇ ਨਾਲ ਕੋਈ ਦਰਿਆ ਨਹੀਂ ਪੈਂਦਾ, ਕੋਈ ਵੱਡੀ ਨਹਿਰ ਨਹੀਂ ਹੈ, ਕੋਈ ਝੀਲ ਨਹੀਂ ਹੈ, ਕੋਈ ਐਸੀ ਸਥਿਤੀਆਂ ਨਹੀਂ ਹੈ ਕਿ ਜਿਹਦੇ ਕਰਕੇ ਪਾਣੀ ਇੰਨਾ ਵੱਧ ਜਾਵੇ। ਇਹ ਪਾਣੀ ਤੁਸੀਂ ਯਕੀਨ ਮੰਨਿਓ ਚਿੱਟੀ ਵਹੀਂ ਦਾ ਪਾਣੀ ਹੈ ਜਿਹੜੀ ਚਹੇੜੂ ਦੇ ਥੱਲੋਂ ਲੱਗਦੀ ਹੈ ਪੁਲ ਦੇ ਕੋਲੋਂ। ਇਹ ਪਾਣੀ ਦੇ ਕਦਰ ਇਸ ਕਦਰ ਪਾਣੀ ਜਿਹੜਾ ਵੱਧਦਾ ਪਿਆ ਹੈ ਕਿ ਆਲੇ ਦੁਆਲੇ ਜਿੰਨੇ ਖੱਤੇ ਨੇ, ਜਿੰਨੀ ਪੈਲੀ ਦੀ ਇਸ ਵਕਤ ਦੀ ਜਿਹੜੀ ਜ਼ਮੀਨ ਹੈ ਉਹ ਇਸ ਵਕਤ ਕੁੱਕੜ ਪਿੰਡ ਦੀ ਉਹ ਇਸ ਪਾਣੀ ਦੇ ਹੇਠ ਹੈ। ਚਿੱਟੀ ਵਹੀਂ ਇਹਨੂੰ ਕਿਹਾ ਜਾਂਦਾ ਹੈ, ਜਿਹੜੀ ਲਗਾਤਾਰ ਓਵਰਫਲੋ ਚੱਲਦੀ ਪਈ ਹੈ। ਇਸ ਤੋਂ ਇਲਾਵਾ ਆਲੇ ਦੁਆਲੇ ਦਾ ਕੁਝ ਦਾ ਆਬਾਦੀ ਦਾ ਜਿਹੜਾ ਏਰੀਆ ਹੈ ਉਹ ਵੀ ਇਸ ਵਕਤ ਚੰਗੀ ਤਰ੍ਹਾਂ ਜਿਹੜਾ ਕਿ ਉਹ ਪਾਣੀ ਦੇ ਹੇਠ ਹੈ। ਪ੍ਰਿੰਸ ਮੇਰੇ ਨਾਲ ਨੇ। ਪ੍ਰਿੰਸ, ਜਿਸ ਥਾਂ ਤੇ ਅਸੀਂ ਇਸ ਵਕਤ ਖੜੇ ਹਾਂ, ਚਿੱਟੀ ਵਹੀਂ ਇੱਥੋਂ ਕਿੰਨੀ ਕੁ ਦੂਰ ਹੈ?
ਆ ਸਾਹਮਣੇ ਹੀ ਆ ਭਾਜੀ, ਆਹ ਜਿੱਥੇ ਕਾ ਵੱਡਾ ਦਰਖਤ ਦਿਸਦਾ ਆ, ਇਹ ਚਿੱਟੀ ਵੇਈ ਦਾ ਏਰੀਆ ਆ।
ਇਹ ਪੁਲ ਇੱਥੋਂ ਪੁਲੀ ਲੱਗਦੀ ਹੈ।
ਪੁਲ ਬਿਲਕੁਲ, ਹਾਂਜੀ ਹਾਂਜੀ, ਆ ਪੁਲ ਹੀ ਲੰਘਦੀ ਆ, ਪੁਲ ਲੰਘਦਾ ਆ ਦਰਖਤਾਂ ਦੇ ਬਿਲਕੁਲ ਨਾਲ ਦੇ।
ਇਹ ਮੈਨੂੰ ਲੱਗਦਾ ਰਿੰਗ ਰੋਡ ਹੈ ਜਿਹੜਾ ਨਵਾਂ ਪ੍ਰੋਜੈਕਟ ਸੈਂਟਰ ਦਾ ਬਣਦਾ ਪਿਆ ਨਾ, ਅੱਛਾ, ਉੱਥੋਂ ਇਹ ਲੱਗਦੀ ਹੈ ਤੇ ਅੱਗੇ ਜਿਹੜੀ ਇਹ ਚਿੱਟੀ ਵਹੀਂ ਹੈ ਤੇ ਇਹਨੇ ਡੇਢ ਦੋ ਕਿਲੋਮੀਟਰ ਤੱਕ ਮਾਰ ਮਾਰੀ ਹੋਈ ਆਪਣੀ,
ਹਾਂਜੀ, ਜਲੰਧਰ ਰਿੰਗ ਰੋਡ ਹੈ। ਹਾਂਜੀ, ਅੱਗੇ ਚਿੱਟੀ। ਹਾਂਜੀ, ਆ ਤੁਸੀਂ ਦੇਖ ਸਕਦੇ ਆ, ਇੱਥੋਂ ਅੱਗੇ ਦੇਖੋ, ਜਿੱਥੇ ਤੱਕ ਤੁਹਾਨੂੰ ਦਿਸਦਾ ਪਾਣੀ ਪਾਣੀ ਦਿਸਣਾ ਤੁਹਾਨੂੰ।
ਯਾਨੀ ਕਿ ਆਹ ਸਾਰਾ ਪਾਸਾ ਚਿੱਟੀ ਵਹੀਂ ਦਾ ਹੀ ਹੈ।
ਇਹ ਚਿੱਟੀ ਵੇਈ ਦਾ ਵੇਈ ਦਾ ਥੋੜੀ ਜਗ੍ਹਾ ਤੇ ਆ, ਆ ਸਾਰੇ ਇੱਥੇ ਝੋਨਾ ਲੱਗਾ ਆ।
ਝੋਨਾ ਲੱਗਾ ਹੋਇਆ ਹੈ।
ਹਾਂਜੀ, ਆ ਸਾਰੇ ਝੋਨਾ ਆ, ਸਾਰਾ ਪਾਣੀ ਝੋਨਾ ਆ। ਆ ਮੇਰਾ ਝੋਨਾ ਆ, ਦੇਖ ਲਓ, ਇੱਥੇ ਦਿਸਦਾ ਨਹੀਂ।
ਅੱਛਾ, ਤੁਹਾਡੀ ਆਪਣੀ ਆ ਜ਼ਮੀਨ ਸਾਰੀ?
ਆ ਮੇਰੀ ਆਪਣੀ ਸਾਰੀ ਜ਼ਮੀਨ ਆ, ਵਿੱਚੋਂ ਦੀ ਪਾਣੀ ਚੱਲ ਰਿਹਾ।
ਤੁਸੀਂ ਇਹ ਸਥਿਤੀ ਦੇਖੋ ਕਿ ਇੱਥੇ ਕਿਸ ਕਦਰ ਜਿਹੜੀ ਹੈ ਕਿ ਉਹ ਇਸ ਵਕਤ ਬਣੀ ਹੋਈ ਹੈ। ਪਿੰਡ ਵਾਸੀ ਇਸ ਵਕਤ ਨਾਲ ਇੱਥੇ ਖੜੇ ਹੋਏ ਨੇ ਕਿ ਇਸ ਵਕਤ ਇਹ ਜਿਹੜੀ ਹੈ ਕਿ ਸੈਂਟਰ ਦਾ ਜਿਹੜਾ ਪ੍ਰੋਜੈਕਟ ਬਣਦਾ ਪਿਆ, ਉਸ ਵਾਸਤੇ ਜਿਹੜਾ ਇਹ ਹਾਈਵੇ ਬਣਿਆ ਹੋਇਆ ਵਾ। ਇਹ ਵਾਲਾ ਜਿਹੜੀ ਆਥਿਆ ਲੱਗਿਆ, ਇਹ ਸਾਰੀ ਜਿਹੜੀ ਚਿੱਟੀ ਵਹੀਂ ਦਾ ਏਰੀਆ ਵਾ,
ਹਾਂਜੀ, ਆ ਚਿੱਟੀ ਵੇਈ ਦਾ ਆ, ਜਿੱਥੇ ਦਰਖਤ ਲੱਗੇ ਹੋਏ ਵੇਈ ਦੇ ਸਾਈਡ ਸਾਈਡਾਂ ਤੇ ਲੱਗੇ ਹੋਏ ਆ।
ਮਤਲਬ ਕਿ ਜਿਹੜੀ ਪਰੇਸ਼ਾਨੀ ਵੀ ਹੈ, ਪਾਣੀ ਵੀ ਹੈ। ਇਸ ਕਦਰ ਮੈਨੂੰ ਪਤਾ ਨਹੀਂ ਕਿ ਕਦੀ ਇੰਨੇ ਪਿਛਲੇ ਦਸ ਪੰਦਰਾਂ ਸਾਲਾਂ ਚ ਹੋਏਗਾ ਪਾਣੀ ਇੰਨਾ।
ਨਹੀਂ ਆਇਆ ਨਹੀਂ ਹੈਗਾ। ਇੱਕ ਦੂਸਰਾ ਕਾ ਰੋਡ ਬਣਨ ਨਾਲ ਹੋਰ ਜ਼ਿਆਦਾ ਪੁਸ਼ ਹੋ ਰਿਹਾ ਆ, ਪ੍ਰੈਸ਼ਰ ਹੋਰ ਪੈ ਰਿਹਾ। ਤੁਸੀਂ ਦੇਖੋ, ਇੱਥੇ ਲੱਗ ਰਿਹਾ ਤੁਹਾਨੂੰ ਝੋਨਾ ਲੱਗਾ ਆ?
ਹਾਂ ਹਾਂ,
ਕੁਛ ਨਹੀਂ, ਖਾਲੀ ਇਦਾਂ ਲੱਗ ਰਿਹਾ ਜਿੱਦਾਂ ਸਮੁੰਦਰ ਹੁੰਦਾ ਆ।
ਘੱਟੋ ਘੱਟ ਸੱਤ ਫੁੱਟ ਤੋਂ ਜ਼ਿਆਦਾ ਹੀ ਪਾਣੀ ਹੋਣਾ।
ਹਾਂਜੀ, ਹੈਗਾ ਹੈ ਜੀ। ਆ ਦੇਖੋ, ਜਿੱਥੇ ਤੱਕ ਤੁਹਾਨੂੰ ਨਜ਼ਰ ਪੈਣੀ ਆ ਉੱਥੇ ਤੱਕ ਪਾਣੀ ਆ।
ਇਹ ਤਾਂ ਅੱਗੇ ਸਾਰੇ ਜਮਸ਼ੇਰ, ਚਾਚੋਵਾਲ ਕੀ ਅੱਗੇ ਕੰਗਣੀਵਾਲ ਤੱਕ ਮਿਲਣਾ ਤਾਂ ਸਾਰੇ ਪਿੰਡ।
ਸਾਰੇ ਪਿੰਡ ਆ। ਆ ਦੇਖੋ, ਜਿੱਦਾਂ ਆਪਾਂ ਹਾਈਟ ਤੇ ਜਾਈ ਜਾਣਾ, ਦੇਖੋ ਜਿੱਧਰ ਨੂੰ ਤੁਸੀਂ ਦੇਖੋਗੇ ਪਾਣੀ ਪਾਣੀ ਆ।
ਇਹ ਤਸਵੀਰ ਤੁਸੀਂ ਦੇਖੋ ਇਸ ਵਕਤ Jalandhar ਕੈਂਟ ਦੇ ਨਾਲ ਦੇ ਏਰੀਏ ਦੀ, ਘੱਟੋ ਘੱਟ ਨਹੀਂ ਤੇ ਇੱਥੇ ਪੰਜ ਤੋਂ ਸੱਤ ਹਜ਼ਾਰ ਏਕੜ ਦਾ ਅੰਦਾਜ਼ਾ ਹੋਏਗਾ ਇੰਨੀ ਕੁ ਜ਼ਮੀਨ ਜ਼ਿਆਦਾ ਹੀ ਹੋਏਗਾ ਨਾ।
ਜ਼ਿਆਦਾ ਹੀ ਹੋਏਗਾ ਜੀ, ਜ਼ਿਆਦਾ ਹੀ ਹੋਏਗਾ।
ਆ ਦੂਸਰੇ ਪਾਸੇ ਇੱਧਰ ਪਾਣੀ ਜਿਹੜਾ ਕਿ ਉਹ ਆਬਾਦੀ ਨਾਲ ਜਿਹੜਾ ਕਿ ਉਹ ਖਹਿਣਾ ਸ਼ੁਰੂ ਹੋ ਗਿਆ ਵੈ, ਕਿਉਂਕਿ ਫਸਲ ਦੀ ਇਸ ਵਕਤ ਦੀ ਜੋ ਸਥਿਤੀ ਹੈ ਲਗਭਗ ਤੇ ਲਗਭਗ ਇਸ ਵਕਤ ਉਹ ਪੱਕ ਕੇ ਤਿਆਰ ਹੀ ਹੋਈ ਆ। ਹੋਰ ਪੰਦਰਾਂ ਦਿਨਾਂ ਵੀਹ ਦਿਨਾਂ ਤੱਕ ਮੈਨੂੰ ਲੱਗਦਾ ਵਾਢੀ ਹੋ ਜਾਣੀ ਸੀ।
ਹਾਂਜੀ, ਹੋ ਜਾਣੀ ਸੀਗੀ। ਦਿਸ ਰਿਹਾ ਝੋਨਾ ਆਹ ਤਾਂ ਖਤਮ ਹੀ ਹੋ ਗਿਆ, ਦੇਖ ਲਓ।
ਦੂਰ ਤੱਕ ਤੁਸੀਂ ਇਸ ਵਕਤ ਤਸਵੀਰ ਦੇਖ ਪਾਓਗੇ ਕਿ ਪਾਣੀ ਕਿਸ ਕਿਸ ਜਿਹੜਾ ਕਿ ਅੱਗੇ ਤੱਕ ਪਹੁੰਚਿਆ ਹੋਇਆ ਹੈ। ਪਿੰਡ ਵਾਸੀ ਕੋਲ ਨੇ, ਡੇਰੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਆਲੇ ਦੁਆਲੇ ਦੇ, ਉਹ ਇਸ ਵਕਤ ਸੁਰੱਖਿਅਤ ਨੇ ਸਾਰੇ?
ਇਹ ਸਾਡਾ ਡੇਰਾ ਸਾਹਮਣੇ ਪੈਂਦਾ ਜੀ, ਸਾਰੇ ਡੁੱਬਿਆ ਹੋਇਆ ਹੈ।
ਅੱਛਾ, ਉੱਥੇ ਵੀ ਪਾਣੀ ਹੈਗਾ।
ਇੱਕ ਪੋਲਟਰੀ ਫਾਰਮ ਖੋਲ੍ਹਿਆ ਸੀਗਾ, ਉਹ ਪੋਲਟਰੀ ਫਾਰਮ ਸਾਰਾ ਖਰਾਬ ਹੀ ਖਤਮ ਹੋ ਗਿਆ।
ਭਾਈ ਜੀ, ਇਹ ਆਮ ਘਰ ਦਾ ਨੌਜਵਾਨ ਹੈ, ਚਾਲੀ ਖੇਤ ਇਹਦੇ ਡੁੱਬ ਚੁੱਕੇ ਆ ਜੀ।
ਜਿੰਨਾ ਵੀ ਏਰੀਆ ਸਾਰਾ
ਨਿਸਰਿਆ ਝੋਨਾ ਸੀ, ਜਾਣੀ ਇੰਨਾ ਵੱਡਾ ਨੁਕਸਾਨ।
ਚਾਲੀ ਖੇਤ ਤੁਹਾਡੇ
ਚਾਲੀ ਡੁੱਬ ਚੁੱਕੇ ਸਾਰੇ, ਪਾਣੀ ਪਾਣੀ, ਮਤਲਬ ਕੋਈ ਨਹੀਂ ਬਚਿਆ ਹੈ।
ਦੋ ਹਜ਼ਾਰ ਤੇਈ ਚ ਵੀ ਨੁਕਸਾਨ ਹੋਇਆ ਤੁਹਾਡੇ ਕਿ ਨਹੀਂ?
ਹਾਂਜੀ, ਨਹੀਂ ਬਚਾ।
ਬਚਾ ਰਹਿ ਗਿਆ ਸੀ ਉਦੋਂ, ਉਦੋਂ ਬਚਾ ਰਹਿ ਗਿਆ ਸੀ।
ਹਾਂਜੀ, ਇਹ ਬਚਾ।
ਤੁਸੀਂ ਆ ਕਿੰਨਾ ਪਾਣੀ ਜਿਹੜਾ ਹੈ ਕਿ ਉਹ ਵਹੀ ਨੇ ਆਪਣਾ ਇਸ ਵਕਤ ਮਾਰ ਮਾਰੀ ਹੈ।
ਤੱਕ ਤੁਹਾਨੂੰ ਦਿਸਦਾ ਪਾਣੀ।
ਅਸੀਂ ਅਸਲ 'ਚ ਨਾ ਕਵਰੇਜ ਜਿਹੜੀ ਸਾਰੇ ਪਾਸੇ ਕਰਕੇ ਨੇ ਤੇ ਦਰਿਆ ਜਿਹੜਾ ਕਿ ਇਸ ਤਰੀਕੇ ਨਾਲ ਫੈਲਦਾ, ਪਰ ਇੱਥੇ ਤਾਂ ਵਹੀ ਨੇ ਮੈਨੂੰ ਲੱਗਦਾ ਕਿ ਬਹੁਤ ਬੁਰਾ ਹਾਲ ਕੀਤਾ ਹੋਇਆ ਹੈ।
ਹਾਂਜੀ, ਬਹੁਤ ਬਹੁਤ ਬੁਰਾ ਹਾਲ ਕੀਤਾ ਹੋਇਆ ਆ। ਸਾਰੇ ਜਿੰਨੇ ਜਿੰਨੇ ਵੀ ਅੱਜ ਝੋਨਾ ਲੱਗਾ ਹੈ ਇੱਥੇ, ਸਾਰੇ ਖੇਤ ਪਾਣੀ ਨਾਲ ਡੁੱਬੇ ਪਏ ਆ।
ਹਾਂ,
ਬਹੁਤ ਥੋੜੇ ਨਾਲ ਦਾ ਪਿੰਡ ਫਰਾਲਾ ਪੈਂਦਾ ਆ, ਉੱਥੇ ਤੱਕ ਪਾਣੀ ਗਿਆ ਆ, ਹਰ ਫਰਾਲਾ।
ਹਰ ਤੋਂ
ਇਹ ਸਾਰਾ ਇਹ ਆ ਜਿਹੜੀ ਨਵੀਂ ਰੋਡ ਬਣੀ ਆ, ਇਸ ਸਾਈਡ ਪੂਰੀ ਇਹ ਖਤਮ ਹੋ ਚੁੱਕੀ ਆ।
ਝੋਨਾ ਲੱਗਾ ਹੋਇਆ, ਸਾਰੇ ਖੇਤਾਂ 'ਚ ਝੋਨਾ
ਦੇਖੋ ਆ ਬਿਲਕੁਲ ਜਿਹੜੀ ਹੈ ਕਿ ਇਸ ਵਕਤ ਕਿਤੇ ਵੀ ਨਾਮੋ ਨਿਸ਼ਾਨ ਜਿਹੜਾ ਨਹੀਂ ਦਿਸਦਾ ਪਿਆ। ਵਿੱਚ ਝੋਨਾ ਬਚਿਆ ਜ਼ਰੂਰ ਹੋਇਆ ਵਾ, ਥੋੜਾ ਉੱਚਾ ਵਾ ਜਿੱਥੇ ਉਚਾਈ ਹੈ, ਪਰ
ਥੋੜਾ ਉੱਚਾ ਹੈ ਥੋੜਾ। ਆਹ ਸਾਰਾ ਝੋਨਾ ਨਿਸਰਿਆ ਹੋਇਆ ਸੀਗਾ ਜੀ, ਦਸਾਂ ਦਿਨਾਂ ਤੱਕ ਵੱਢਣ ਆਇਆ। ਆ ਦੇਖੋ
ਬਹੁਤ ਵੱਡਾ ਡਾਢਾ ਨੁਕਸਾਨ ਜਿਹੜਾ ਉਹ ਅਖੀਰ ਤੱਕ ਜਿਹੜਾ ਹੈ ਕਿ ਪਾਣੀ ਉਹ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਇਹ ਚਿੱਟੀ ਮਈ ਦਾ ਹੀ ਸਾਰਾ ਪਾਣੀ ਜਿਹੜਾ ਹੈ।
ਸਾਰਾ ਪਿੰਡ। ਹਾਂਜੀ, ਚਿੱਟੀ ਹੋਈ।
ਬਹੁਤ ਜਿਹੜੇ ਨੇ ਕਿ ਇੱਥੇ ਵੱਡੇ ਪੱਧਰ ਤੇ ਜਿਹੜਾ ਹੈ ਕਿ ਉਹ ਨੁਕਸਾਨ ਹੋਇਆ ਵਾ, ਕਿਉਂਕਿ ਇੱਥੇ ਹਾਲਾਂਕਿ ਇਹ ਜ਼ਰੂਰ ਗਨੀਮਤ ਰਹੀ ਹੈ ਕਿ ਪਾਣੀ ਜਿਹੜਾ ਹੈ ਕਿ ਉਹ ਇਸ ਵਕਤ ਆਬਾਦੀ ਦੇ ਕੋਲ ਜਿਹੜਾ ਚੰਗੀ ਤਰੀਕੇ ਦੇ ਨਾਲ ਨਹੀਂ ਪਹੁੰਚਿਆ। ਪਰ ਆ ਤੁਸੀਂ ਹਾਈਵੇ ਦਾ ਹਾਲਾਤ ਦੇਖੋ, ਜਿਹੜਾ ਨਵਾਂ ਪ੍ਰੋਜੈਕਟ ਬਣਦਾ ਪਿਆ ਵਾ, ਖੋਰਾ ਵੀ ਪਿਆ ਵਾ, ਉਸ ਤੋਂ ਬਾਅਦ ਪਾਣੀ ਮਿਲਦਾ, ਇਹ ਕਮਜ਼ੋਰ ਹਾਈਵੇ ਤੇ ਵੀ ਨੁਕਸਾਨ ਕਰੇਗਾ ਹੀ ਕਰੇਗਾ।
ਹਾਂ ਹਾਂਜੀ, ਕਿਉਂਕਿ ਉਹਨਾਂ ਨੇ ਪਾਈਪ ਵਗੈਰਾ ਡਰੇਨੇਜ ਰੱਖੀ ਨਹੀਂ ਹੈਗੀ। ਜਿਹੜਾ ਪਾਣੀ ਮਾਰ ਕਰਦਾ ਇਧਰੋਂ ਦੂਸਰੀ ਸਾਈਡ ਤੋਂ ਆਉਂਦਾ ਆ, ਉਹ ਰੇੜੀ ਜਾ ਰਿਹਾ ਆ। ਤੁਸੀਂ ਅੱਗੇ ਦੇਖੋ, ਉਹ ਦੇਖੋ ਹਾਲਾਤ ਕੀ ਹੈਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਹਾਈਵੇ ਜਿਹੜਾ ਆਲੇ ਦੁਆਲਿਓਂ ਵੀ ਜਿਹੜਾ ਕਿ ਉਹ ਖਰਾਬ ਹੋ ਰਿਹਾ, ਪਰ ਆ ਦੂਰ ਜਿੱਥੇ ਤੱਕ ਨਿਗਾਹ ਜਾਏਗੀ ਜਮਸ਼ੇਰ ਦੇ ਅੱਗੇ ਨਾਲ ਪਿੰਡ ਨੇ। ਪਿੰਡ ਕਿਹੜੇ ਕਿਹੜੇ ਭਾਜੀ ਲਾਈਨ ਸਿਰ ਪੈਂਦੇ? ਹਰਦੋ ਫਰਾਲਾ ਹੋ ਗਿਆ।
ਇੱਧਰ ਹਰਦੋਪਰਾਲਾ ਹੋ ਗਿਆ, ਰਾਹਪੁਰ ਹੋ ਗਿਆ, ਚਾਚੋਵਾਲ ਹੋ ਗਿਆ, ਇੱਧਰ ਜਮਸ਼ੇਰ ਖੇੜਾ, ਇਹ ਸਾਰੇ ਪਿੰਡ ਪੈਂਦੇ ਆ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਆਹ ਦੇਖੋ ਹਾਲਾਤ, ਦੇਖੋ ਰੋਡ ਦੇ ਹਾਲਾਤ।
ਰੋਡ ਦੇ ਹਾਲਾਤ ਦੇਖੋ ਕਿਸ ਕਦਰ ਜਿਹੜੇ ਨੇ ਕਿ ਖਰਾਬ ਹੋਏ ਨੇ। ਹਾਲਾਂਕਿ ਅੱਜ ਵਾਹਿਗੁਰੂ ਨੇ ਜ਼ਰੂਰ ਮਿਹਰ ਕੀਤੀ ਹੈ, ਮੌਸਮ ਫਿਰ ਵੀ ਠੀਕ ਹੈ, ਨਹੀਂ ਤੇ ਮੀਂਹ ਘਟੇ ਬਹੁਤ ਪੈ ਰਿਹਾ ਸੀਗਾ।
ਹਾਂਜੀ, ਅੱਜ ਚਾਰ ਪੰਜ ਘੰਟਿਆਂ ਤੋਂ ਬਾਰਿਸ਼ ਨਹੀਂ ਹੋਈ।
ਔਰ ਇਹ ਤੁਸੀਂ ਤਸਵੀਰ ਦੇਖੋ ਕਿ ਇਹ ਦੁਆਬੇ ਦਾ, Jalandhar ਦਾ ਬਹੁਤ ਖਾਸ ਇੱਕ ਪਿੰਡ ਹੈ, ਕੁੱਕੜ ਪਿੰਡ ਹੈ। ਤਿੰਨ ਤਰ੍ਹਾਂ ਦੀ ਇੱਥੇ ਜਿਹੜੀ ਹੈ ਕਿ ਜ਼ਮੀਨ ਤੇ ਫਸਲ ਜਿਹੜੀ ਹੈ ਕਿ ਕਿਸਾਨ ਲੈਂਦਾ ਹੈ। ਬਹੁਤ ਚੰਗੀ ਜਿਹੜੀ ਜੀ ਜ਼ਮੀਨ ਹੈ। ਲੈਂਡ ਪੂਲਿੰਗ ਨੂੰ ਵੀ ਲੈ ਕੇ ਜਿਹੜਾ ਕਿ ਇਸ ਪਿੰਡ 'ਚ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ ਸੀ, ਪਰ ਹੁਣ ਜੋ ਇਸ ਵਕਤ ਦੀ ਸਥਿਤੀ, ਜੋ ਇਸ ਵਕਤ ਦੇ ਹਾਲਾਤ, ਦੂਰ ਤੱਕ ਤੁਹਾਨੂੰ ਜਿਹੜਾ ਕਿ ਪਾਣੀ ਇਹ ਦਿਖਾਈ ਦੇਗਾ। ਚਿੱਟੀ ਵਈ ਨੇ ਜਿਹੜੀ ਹੈ ਕਿ ਚੰਗੀ ਆਪਣੀ ਮਾਰ ਮਾਰੀ ਹੈ। ਇਸ ਵਕਤ ਮੈਂ ਜਿਸ ਥਾਂ ਦੇ ਉੱਤੇ ਖੜਾ ਹੋਇਆ, ਇਹ Jalandhar ਦਾ ਹੀ ਏਰੀਆ ਹੈ, ਚੋਲਾਂਗ ਜਮਸ਼ੇਰ ਦਾ ਏਰੀਆ। ਮਗਰ ਤੁਸੀਂ ਇਸ ਵਕਤ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਇਸ ਵਕਤ ਉਹ ਵੱਡੀ ਇੱਕ ਸੱਟ ਹੁਣ ਜਿਹੜੀ ਹੈ ਮਾਰਨ ਸ਼ੁਰੂ ਹੋ ਗਿਆ। ਇਹ ਗੱਲ ਮੈਂ ਤਾਂ ਆਖਦਾ ਪਿਆ ਕਿਉਂਕਿ ਚਿੱਟੀ ਵਈ ਦਾ ਪਹਿਲੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ Jalandhar ਦੇ ਨਾਲ ਕੁੱਕੜ ਪਿੰਡ ਦੀਆਂ ਲੱਗਦੀਆਂ, ਹੁਣ ਇਸ ਵਕਤ ਜੋ ਇੱਥੇ ਹਾਲਾਤ ਬਣਦੇ ਪਏ ਨੇ, ਹੌਲੀ ਹੌਲੀ ਜਿਹੜਾ ਪਾਣੀ ਉਹ ਆਬਾਦੀ ਵੱਲ ਵਧਣਾ ਸ਼ੁਰੂ ਹੋ ਗਿਆ ਵਾ। ਇਧਰੋਂ ਜਮਸ਼ੇਰ ਦਾ ਜਿਹੜਾ ਰਸਤਾ ਜਾਂਦਾ ਵਾ ਪਿੰਡ ਨੂੰ ਇਹ ਚੁਲਾਂਗ ਤੋਂ, ਉਹ ਇਸ ਹਿਸਾਬ ਦੇ ਨਾਲ ਇਸ ਵਕਤ ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਟੁੱਟ ਚੁੱਕਾ ਹੋਇਆ ਵਾ। ਪਿੰਡ ਵਾਸੀ ਇੱਥੇ ਮੌਜੂਦ ਨੇ। ਸਰਦਾਰ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਜੀ।
ਇਹ ਹਾਲਾਤ ਕਦੋਂ ਤੋਂ ਬਣੇ ਹੋਏ ਨੇ ਤੇ ਮੌਜੂਦਾ ਸਥਿਤੀਆਂ ਕੀ ਕਹਿ ਰਹੀਆਂ?
ਇਹ ਪਰਸੋਂ ਤੋਂ ਹਾਲਾਤ ਇੱਦਾਂ ਬਣੇ ਜੀ, ਪਰਸੋਂ ਸਵੇਰ ਤੋਂ।
ਹੂੰ
ਤੇ ਆਹ ਜਿਹੜਾ ਝੋਨਾ ਇਹ ਸਾਰਾ ਤਕਰੀਬਨ ਫਸਲ ਇਹ ਮੇਰੀ ਆ, ਜਿਹੜਾ ਚੌਵੀ ਪੱਚੀ ਕਿੱਲੇ, ਇੱਥੇ ਤਕਰੀਬਨ ਪੰਦਰਾਂ ਸੋਲਾਂ ਫੁੱਟ ਪਾਣੀ ਚੱਲ ਰਿਹਾ।
ਹੂੰ
ਕੁੱਲ ਮਿਲਾ ਕੇ ਸਾਡੇ ਪਿੰਡ ਦਾ ਤਕਰੀਬਨ ਛੇ ਸੌ ਸੱਤ ਸੌ ਕਿੱਲਾ ਜਿਹੜਾ ਸਾਡੇ ਚਲਾਂਗ ਚਲਾਂਗ ਦਾ ਜਿਹੜਾ ਉਹ ਮਤਲਬ ਬਰਬਾਦ ਹੋ ਗਿਆ, ਫਸਲ ਜਿਹੜੀ ਬਿਲਕੁਲ ਪੱਕਣ ਤੇ ਸੀ ਜਿਹੜੀ ਹੋਰ ਮਹੀਨੇ ਤੱਕ ਇੱਕ।
ਚਲਾਂਗ ਦੇ ਪਾਣੀ ਦੇ ਆਉਣ ਤੋਂ ਪਹਿਲਾਂ ਕੋਈ ਅਲਰਟ ਵਗੈਰਾ ਕਿਸੇ ਤਰੀਕੇ ਦੇ ਨਾਲ ਕੋਈ ਦਿੱਤਾ ਗਿਆ ਕੁਝ?
ਨਹੀਂ ਜੀ, ਪਾਣੀ ਤੋਂ ਆਉਣ ਤੋਂ ਪਹਿਲਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਅਲਰਟ ਨਹੀਂ ਕੀਤਾ।
ਹੂੰ
ਜਿੱਦਣ ਬਾਰਿਸ਼ ਹੁੰਦੀ ਸੀਗੀ ਇੱਕ ਉਦਣ ਮੈਨੂੰ ਸਿਰਫ ਜੰਡਿਆਲੇ ਚੌਂਕੀ ਤੋਂ ਇੰਚਾਰਜ ਸਾਹਿਬ ਦਾ ਫੋਨ ਜ਼ਰੂਰ ਆਇਆ, ਉਹ ਵੀ ਤਿੰਨ ਵਜੇ, ਵੀ ਬਾਰਿਸ਼ ਹੋ ਰਹੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਤਾਂ ਨਹੀਂ ਤੁਹਾਨੂੰ ਪਿੰਡ ਨੂੰ।
ਹੂੰ ਅੱਛਾ।
ਮੈਂ ਕਿਹਾ ਵੀ ਸਾਨੂੰ ਤਾਂ ਹੱਲੇ ਮਤਲਬ ਇਹ ਵੀ ਨਹੀਂ ਪਤਾ ਵੀ ਬਾਰਿਸ਼ ਹੁੰਦੀ ਹੈ ਤਾਂ ਪਾਣੀ ਮਤਲਬ ਆ ਗਿਆ ਜਾਂ ਨਹੀਂ, ਹੋਰ ਕਿਸੇ ਤਰ੍ਹਾਂ ਦੀ ਕੋਈ ਅਨਾਉਂਸਮੈਂਟ ਨਹੀਂ ਹੋਈ।
ਹੂੰ
ਹਾਂਜੀ।
ਆ ਪੁਲੀ ਹੈ ਪਿਛਲੀ ਜਿਹੜੀ ਹੈ ਜਾਂਦੀ ਹੈ ਚਿੱਟੀ ਮਈ ਦੀ, ਕਿ ਚਿੱਟੀ ਮਈ ਅੱਗੇ ਹੈ?
ਹਾਂਜੀ, ਚਿੱਟੀ ਬਈਆਂ ਜਾਂਦੀ ਜੀ ਨਾਲ ਆ ਸਾਡੇ।
ਅੱਛਾ, ਇਹ ਨਾਲ ਸਾਰੀ ਚਿੱਟੀ ਮਈ ਹੈ।
ਹਾਂਜੀ, ਇਹ ਸਾਰੀ ਇਹ ਚਿੱਟੀ ਬਈਆਂ ਜਿਹੜੇ ਦਰਖਤ ਦੀ ਤੇ ਆ, ਉਹ ਜਿਹੜਾ ਪਿੱਲਰ ਦੀ ਦਾ ਖੜਾ, ਉਹ ਸਾਰੇ ਚਿੱਟੀ ਬਈ ਦੇ ਉੱਤੇ ਹੀ ਆ ਸਾਰੇ ਤਰ੍ਹਾਂ।
ਹੂੰ
ਕੋਠੀ ਦੇ
ਹਾਂਜੀ, ਉਹ ਜਿਹੜਾ ਮੋਟਰ ਵਾਲਾ ਕੋਠਾ ਸਾਹਮਣੇ ਦੀ ਦਾ ਉਹ,
ਘੱਟੋ ਘੱਟ ਜਿਹੜਾ ਦਸ ਫੁੱਟ ਪਾਣੀ ਮੈਨੂੰ ਲੱਗਦਾ ਉੱਥੇ ਤੱਕ ਹੋਏਗਾ।
ਹਾਂਜੀ ਉੱਥੇ ਜ਼ਿਆਦਾ ਪਾਣੀ ਹੈ ਜੀ, ਤਕਰੀਬਨ ਪੰਦਰਾਂ ਕੁ ਫੁੱਟ ਦੇ ਕਰੀਬ ਪਾਣੀ ਹੈ ਜੀ। ਦਸ ਫੁੱਟ ਦਾ ਪਾਣੀ ਇੱਥੇ ਹੀ ਹੈਗਾ ਜੀ ਤਕਰੀਬਨ।
ਦਸ ਫੁੱਟ, ਹਾਂ ਦਸ ਫੁੱਟ ਇੱਥੇ ਪਾਣੀ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ। ਪੈਂਦੇ ਜੀ ਚਾਚੋਵਾਲ, ਰਾਪੁਰ, ਕੁੱਕੜ ਪਿੰਡ, ਜਮਸ਼ੇਰ, ਜਡਾਲੀ, ਦੀਵਾਲੀ, ਮਛਿਆਣਾ, ਕੰਗਣੀਵਾਲ, ਥਾਬਲ ਕੇ, ਇਹਦੇ ਨਾਲ ਬਹੁਤ ਪਿੰਡ ਆ ਜਿਹੜੇ ਤਕਰੀਬਨ ਇਹ ਸਾਰੇ ਪ੍ਰਭਾਵਿਤ ਹੁੰਦੇ ਇਸ ਬਈ ਤੋਂ।
ਰਕਬਾ ਵੀ ਜਿਹੜਾ ਕਿ ਉਹ ਖਾਸਾ ਵੱਡਾ ਹੋਏਗਾ, ਬਿਲਕੁਲ ਪੰਜ ਸੱਤ ਹਜ਼ਾਰ ਦੇ ਪੰਜ ਸੱਤ ਹਜ਼ਾਰ ਏਕੜ ਦੇ ਆਸ-ਪਾਸ ਤਾਂ ਹੋਏਗਾ।
ਹਾਂਜੀ, ਰਕਬਾ ਰਕਬਾ ਹਾਂਜੀ ਬਹੁਤ ਵੱਡਾ ਬਣ ਜਾਂਦਾ ਜੀ। ਹਾਂਜੀ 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 ਹੋਊਗਾ ਜੀ, ਜਿਹੜਾ ਮਤਲਬ ਬਰਬਾਦ ਹੋ ਗਿਆ, ਕੁਝ ਲੋਕਾਂ ਦੇ ਘਰਾਂ 'ਚ ਪਾਣੀ ਚੱਲ ਗਿਆ, ਉਹ ਵਿਚਾਰੇ ਘਰੋਂ ਬੇਘਰ ਹੋ ਗਏ।
ਹੂੰ
ਤੇ ਹੱਲੇ ਤੱਕ ਤਾਂ ਕਿਸੇ ਪ੍ਰਸ਼ਾਸਨ ਦੇ ਕਿਸੇ ਬੰਦੇ ਨੇ ਆਣ ਕੇ ਕਿਸੇ ਨੇ ਕੋਈ ਨਹੀਂ ਜੀ,
ਮਦਦ ਵਗੈਰਾ ਕੋਈ ਹਾਲੇ ਤੱਕ ਪਹੁੰਚੀ ਨਹੀਂ?
ਲੈਂਟਰ ਚੋਂਦੇ ਆ ਜੀ, ਲੈਂਟਰ ਚੋਂਦੇ ਆ।
ਨਹੀਂ ਜੀ, ਹੱਲੇ ਕੋਈ ਮਦਦ।
ਹੂੰ ਲੈਂਟਰ ਜਿਹੜੇ ਨੇ ਕਿ ਉਹ ਚੋ ਰਹੇ ਨੇ,
ਹਾਂ, ਵਿੱਚ ਮਕਾਨ ਵੀ ਡਿੱਗੇ ਆ ਦੋ ਚਾਰ।
ਮਕਾਨ ਵੀ ਟਿੱਕੇ ਹੋਏ ਨੇ।
ਹਾਂਜੀ।
ਤੇ ਇਹ ਰਾਹ ਜਿਹੜਾ ਸਰਦਾਰ ਸਾਹਿਬ ਜਾਂਦਾ ਅੱਗੇ ਜਮਸ਼ੇਰ ਵੱਲ ਜਾਂਦਾ,
ਹਾਂਜੀ, ਇਹ ਜਮਸ਼ੇਰ ਨੂੰ ਜਾਂਦਾ ਜੀ ਰਸਤਾ, ਇਹ ਤਾਂ ਬੰਦ, ਇਹ ਤਾਂ ਹਾਂਜੀ ਇਹ ਬੰਦ ਆ ਰਸਤਾ ਜੀ।
ਤਾਂ ਮਤਲਬ ਸੰਪਰਕ ਟੁੱਟ ਗਿਆ,
ਹਾਂਜੀ ਹਾਂਜੀ ਹਾਂਜੀ, ਇੱਥੇ ਤਾਂ ਤਕਰੀਬਨ ਪੰਜ ਛੇ ਫੁੱਟ ਪਾਣੀ ਆ ਚੱਲ ਰਿਹਾ ਤੁਹਾਡੇ ਪਿੱਛੇ ਜਿਹੜਾ ਦੇਖ ਰਹੇ ਆ ਤੁਸੀਂ।
ਸੰਪਰਕ ਹੀ ਟੁੱਟ ਗਿਆ ਹੋਇਆ ਵਾ, ਹਨਾ?
ਹਾਂਜੀ
ਹਾਂਜੀ,
ਕੰਗਣੀਵਾਲ ਦਾ ਰਸਤਾ ਥੋੜਾ ਜਿਹਾ ਬਚਿਆ, ਉਹ ਵੀ ਟੁੱਟ ਗਿਆ। ਜੋ ਟੁੱਟ ਗਿਆ ਫੇਰ ਬਿਲਕੁਲ ਹੀ।
ਨੁਮਾਇੰਦੇ ਆਲੇ ਦੁਆਲੇ ਦੇ ਇੱਥੇ ਪਹੁੰਚਦੇ ਪਿੰਡ ਜੋ ਇੱਥੇ ਕੋਈ ਮਦਦ ਮੁਦਦ ਹਾਲੇ ਤੱਕ?
ਕੋਈ ਨਹੀਂ ਪਹੁੰਚਿਆ ਭਾਈ ਅਜੇ ਤੱਕ।
ਬਸ ਮਦਦ ਦੀ ਲੋੜ ਹੈ ਇਸ ਪਿੰਡਾਂ ਦੇ ਵਿੱਚ?
ਤੁਹਾਡੇ ਤੋਂ ਛੁੱਟ ਹਾਲੇ ਤੱਕ ਮਤਲਬ ਸਾਡੇ ਕੋਲ ਕੋਈ ਮੀਡੀਆ ਵਾਲਾ ਨਹੀਂ ਆਇਆ, ਜਾਂ ਤੁਸੀਂ ਪਹਿਲੇ ਇੱਕ ਮਤਲਬ ਮੀਡੀਆ ਵਾਲੇ ਜਿਹੜੇ ਪਹੁੰਚੇ ਸਾਡੇ ਪਿੰਡ ਦੇ ਸਰ। ਹਾਂਜੀ, ਇਹ ਸਾਡੇ ਮੌਜੂਦਾ ਸਰਪੰਚ ਸਾਹਿਬ। ਹਾਂਜੀ।
ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਬੂਟਾ ਸਿੰਘ।
ਸਰਪੰਚ ਤੁਸੀਂ ਇੱਥੇ?
ਬਿਲਕੁਲ ਸਰ, ਬਿਲਕੁਲ।
ਸਰਪੰਚ ਸਾਹਿਬ, ਹੁਣ ਇਸ ਵਕਤ ਦੀਆਂ ਸਥਿਤੀਆਂ ਸਰਦਾਰ ਸਾਹਿਬ ਨੇ ਤਾਂ ਦੱਸੀਆਂ ਹੀ ਨੇ। ਓਵਰਆਲ ਜਿਹੜਾ ਆਲੇ ਦੁਆਲੇ ਦਾ ਰਕਬਾ, ਨੁਕਸਾਨ, ਹੁਣ ਤੱਕ ਪਿੰਡ ਵਾਸੀਆਂ ਨੇ ਤੁਹਾਡੇ ਤੱਕ ਪਹੁੰਚ ਤਾਂ ਕੀਤੀ ਹੋਣੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਬੜਾ ਧੰਨਵਾਦ ਹੈ ਜਿਹੜਾ ਤੁਸੀਂ ਬਗੈਰ ਸੱਦੇ ਤੋਂ ਸਾਡੀ ਦੁੱਖ ਦੀ ਘੜੀ ਸ਼ਰੀਕ ਹੋਣ ਆਏ ਆ ਔਰ ਜਿਹੜੀ ਸਾਡੀ ਖਬਰ ਆ ਮੀਡੀਆ ਤੱਕ ਲੈ ਕੇ ਸਰਕਾਰ ਤੱਕ ਪਹੁੰਚਾਉਣਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਸਾਡਾ ਉੱਦਾਂ ਤਾਂ ਸਰ ਗੁਰਮੀਤ ਸਿੰਘ ਸਰਪੰਚ ਸਾਹਿਬ ਨੇ ਸਾਹਿਬਾਂ ਨੇ ਦੱਸੇ ਦਿੱਤਾ ਵੀ ਸਾਡਾ ਜਿਹੜਾ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ ਹੋਇਆ, ਵਿਸਥਾਰ ਨਾਲ ਉਹਨਾਂ ਨੇ ਦੱਸਿਆ ਹੈ।
ਹੂੰ ਹੂੰ
ਤੇ ਤੁਸੀਂ ਆਪ ਵੀ ਹਾਲਾਤ ਦੇਖ ਸਕਦੇ ਆ ਵੀ ਬਹੁਤ ਅ, ਪਾਣੀ ਵੱਧ ਚੁੱਕਾ ਹੈ, ਜਿਹਦੇ ਨਾਲ ਜ਼ਿਮੀਂਦਾਰ ਭਾਈਚਾਰੇ ਦਾ ਸਭ ਤੋਂ ਵੱਧ ਨੁਕਸਾਨ ਹੋਇਆ ਹੈ।
ਹੂੰ ਹੂੰ ਪਾਣੀ ਕਾਫੀ ਹੈ। ਹੂੰ ਉਹ ਤਾਂ ਹੈ, ਬਿਲਕੁਲ ਹੈ।
ਹਾਂਜੀ।
ਇਸ ਵਕਤ ਜੋ ਇੱਥੇ ਫਸਲਾਂ ਤਾਂ ਮੈਨੂੰ ਲੱਗਦਾ ਦੂਰ ਦੂਰ ਤੱਕ ਇੱਥੇ ਝੋਨੇ ਦਾ ਨਿਸ਼ਾਨ ਨਹੀਂ ਦਿਸਦਾ ਪਿਆ।
ਨਾ ਜੀ ਨਾ, ਕੱਲ ਤੱਕ ਕੱਲ ਤੱਕ ਝੋਨਾ ਹਜੇ ਦਿਖਾਈ ਦਿੰਦਾ ਸੀਗਾ, ਕੱਲ ਰਾਤ ਦਾ ਪਾਣੀ ਪੈਣ ਕਰਕੇ ਹੁਣ ਬਿਲਕੁਲ ਇੱਕ ਸਾਰ ਲੈਵਲ ਹੋ ਗਿਆ, ਝੋਨੇ ਦਾ ਡੱਕਾ ਤੱਕ ਨਹੀਂ ਦੀਦਾ ਹੈਗਾ।
ਕੋਈ ਆ ਕੇ ਪੁੱਛਦਾ ਪਿਆ, ਵਾਹ ਲਿੱਤੀ ਕਿਸੇ ਨੇ, ਪ੍ਰਸ਼ਾਸਨ ਸ਼ਾਸਨ ਕੋਈ ਆਏ?
ਨਹੀਂ, ਸਾਡੇ ਕੋਲ ਪ੍ਰਸ਼ਾਸਨ ਨੇ ਹਜੇ ਤੱਕ ਕਿਸੇ ਨੇ ਬਾਂਹ ਨਹੀਂ ਲਿੱਤੀ ਜੀ।
ਐਮਐਲਏ ਸਾਹਿਬ ਤੋਂ ਚਲੋ ਆ ਕੇ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ।
ਤੇ ਸਾਬਕਾ ਐਮਐਲਏ ਸਾਹਿਬ ਸਾਡੇ ਸਵੇਰੇ ਇਹਨਾਂ ਨਾਲ ਸੰਪਰਕ ਹੋਇਆ ਸੀਗਾ ਤੇ ਉਹ ਜ਼ਰੂਰ ਪਹੁੰਚ ਗਏ ਜੀ।
ਹਾਂ, ਇਹ ਆ ਇਸ ਵਕਤ ਇੱਥੇ ਆ ਕੇ ਜ਼ਰੂਰ ਪਹੁੰਚੇ ਨੇ। ਇਹ ਇਸ ਵਕਤ ਜਿਹੜਾ ਹੈ ਕਿ ਉਹ ਚੁਲਾਂਗ ਦੇ ਨਾਲ ਪਿੰਡ ਜਿਹੜਾ ਪੈਂਦਾ, ਉੱਥੇ ਦੀਆਂ ਇਸ ਵਕਤ ਦੀਆਂ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਹੋਏ ਨੇ। ਪ੍ਰਗਟ ਸਿੰਘ ਵੀ ਉਰੇ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦਾ। ਐਮਐਲਏ ਸਾਹਿਬ, ਤੁਹਾਡੇ ਏਰੀਏ ਦੇ ਵਿੱਚ ਇਸ ਵਕਤ ਹਾਲਾਤ ਜੋ ਬਣੇ ਹੋਏ ਨੇ, ਵੇਈ ਉਮੀਦ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਮਾਰ ਮਾਰ ਦੇਗੀ। ਇਸ ਵਕਤ ਮੌਜੂਦਾ ਸਮੇਂ 'ਚ ਸਥਿਤੀਆਂ ਕਿੰਨੀਆਂ? ਕਿਉਂਕਿ ਮੈਂ ਕੁੱਕੜ ਪਿੰਡ ਹੋ ਕੇ ਆਇਆ, ਲੱਖ ਲੱਖ ਤੱਕ ਤਾਂ ਪਾਣੀ ਉੱਥੇ ਹੀ।
ਨਹੀਂ ਦੇਖੋ, ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਥੋੜ੍ਹਾ ਨਹੀਂ ਹੈ। ਤਾਂ ਪਹਿਲਾਂ ਵੀ ਐਕਚੁਅਲੀ ਐਡਮਿਨਿਸਟ੍ਰੇਸ਼ਨ ਨੂੰ ਵੀ ਮੈਨੂੰ ਲੱਗਦਾ ਜਿੱਦਣ ਇਹ ਚੜ੍ਹੀ ਸੀਗੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਪਿੱਛੋਂ ਆਈਡੀਆ ਸੀਗਾ ਕਿ ਹਾਂ ਵੀ ਇਹ ਵੱਧ ਰਿਹਾ ਹੈਗਾ, ਔਰ ਮੈਨੂੰ ਲੱਗਦਾ ਇਕੱਲੇ ਇਸ ਹਲਕੇ ਦਾ ਹੀ ਘੱਟੋ ਘੱਟ ਵੀ ਸੱਤ ਅੱਠ ਹਜ਼ਾਰ ਏਕੜ ਜਿਹੜਾ ਹੈ ਘੱਟੋ ਘੱਟ ਵੀ, ਕਿਉਂਕਿ ਮੈਨੂੰ ਲੱਗਦਾ ਇਕੱਲੇ ਚੁਲਾਂਗ ਸ਼ਾਇਦ ਪੰਜ ਛੇ ਸੌ ਏਕੜ ਤਾਂ ਅਫੈਕਟਡ ਹੈਗਾ।
ਹਾਂਜੀ।
ਔਰ ਕਿਉਂਕਿ ਨਾਲ ਨਾਲ ਜਦੋਂ ਕੁੱਕੜ ਪਿੰਡ ਤੋਂ ਇੱਧਰੋਂ ਸ਼ੁਰੂ ਹੁੰਦੀ ਆ, ਉਹ ਖੁਣ ਖੁਣ ਤੋਂ ਮੈਂ ਆਇਆ ਤੇ ਲਗਭਗ ਮੈਨੂੰ ਲੱਗਦਾ ਅੱਠ ਤੋਂ ਦਸ ਹਜ਼ਾਰ ਏਕੜ।
ਹੂੰ ਕੁਦਰਤ ਦਾ ਭਾਣਾ ਮੰਨ ਕੇ ਹੀ ਇਹਨੂੰ ਮੰਨ ਲਈਏ ਜਾਂ ਇਹਦੇ ਤੇ ਵੀ ਨੈਗਲੀਜੈਂਸੀ ਕੁਝ ਹੈ? ਕਿਉਂਕਿ ਇਸ ਤਰੀਕੇ ਨਾਲ ਵੇਈ ਦਾ ਉਫਾਨ ਤੇ ਆ ਜਾਣਾ, ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹਦੇ ਤੇ ਬਚਾਅ ਕੀਤਾ ਜਾ ਸਕਦਾ ਜਾਂ ਕੁਝ ਐਸਾ?
ਨਹੀਂ ਦੇਖੋ, ਕੁਦਰਤ ਦਾ ਵੀ ਹੈ, ਲੇਕਿਨ ਅਸਲੀ ਗੱਲ ਹੈ ਮੈਨੇਜਮੈਂਟ ਵੀ ਕੋਈ ਹੈ ਨਹੀਂ।
ਹੂੰ
ਅਸੀਂ ਮਤਲਬ ਮੈਨੂੰ ਐ ਲੱਗਦਾ ਨਾ ਤਾਂ ਕਦੀ ਇਹਨਾਂ ਦੀ ਨਾਲਿਆਂ ਦੀ, ਵੇਈਂ ਦੀ ਕਦੀ ਸਫਾਈ ਹੁੰਦੀ ਆ, ਅੱਛਾ ਨਾ ਅਸੀਂ ਕੋਈ ਇੱਦਾਂ ਦੀ ਮੈਨੇਜਮੈਂਟ ਹੀ ਕਰਦੇ ਹਾਂ ਵੀ ਜਿਹਦੇ ਨਾਲ ਇਹਨੂੰ ਪ੍ਰੋਪਰਲੀ। ਹੁਣ ਜਿੰਨੇ ਸਾਡੇ ਦਰਿਆ ਹੈਗੇ ਉਹਦੇ ਵਿੱਚ ਮਾਈਨਿੰਗ ਹੋਈ ਜਾਣ ਡਈ ਆ, ਮਾਈਨਿੰਗ ਵੀ ਕੰਢਿਆਂ 'ਤੇ ਹੁੰਦੀ ਆ। ਹੁਣ ਆਲਮੋਸਟ ਸਤਲੁਜ ਦਾ, ਕਿਉਂਕਿ ਇਹ ਇਹ ਅਸਲੀ ਗੱਲ ਹੈ ਕਿ ਪਹਿਲਾਂ ਥੋੜ੍ਹਾ ਜਿਹਾ ਨਿਕਲੀ ਜਾ ਰਿਹਾ ਸੀ ਪਾਣੀ, ਲੇਕਿਨ ਹੁਣ ਸਾਫ਼ ਲੱਗ ਗਈ ਕਿਉਂਕਿ ਸਤਲੁਜ ਪੂਰਾ ਭਰ ਗਿਆ। ਜਦੋਂ ਸਤਲੁਜ ਪੂਰਾ ਭਰ ਗਿਆ ਤੇ ਉੱਥੇ ਜਾ ਕੇ ਜਿੱਥੇ ਲੋਂਝਾਂ ਦੇ ਅਗਲੇ ਪਾਸੇ ਜਾ ਕੇ ਜਿੱਥੇ ਮਿਲਦੀ ਆ, ਤਾਂ ਉੱਥੇ ਮੈਨੂੰ ਲੱਗਦਾ ਹੁਣ ਉਹ ਉਹ ਜਿਹੜਾ ਪਾਣੀ ਆ ਉਹ ਡਾਫ ਲੱਗਣ ਕਰਕੇ ਨਿਕਲ ਨਹੀਂ ਰਿਹਾ।
ਮਿਲਦੀ ਹੈ ਜਦੋਂ
ਲੇਕਿਨ ਸਾਡੇ ਹਲਕੇ ਦੇ ਜਾਂ ਅਦਰਵਾਈਜ਼ ਵੀ ਪੰਜਾਬ ਨੂੰ ਨੁਕਸਾਨ ਬਹੁਤ ਵੱਡਾ ਆ।
ਪ੍ਰਗਟ ਸਿੰਘ ਇਸ ਵਕਤ ਜਿਹੜੇ ਨੇ ਕਿ ਉਹ ਅ, ਇੱਥੇ ਚਾਚੋ ਵਾਲ ਜਿਹੜਾ ਪਿੰਡ ਹੈ, ਉਹ ਇੱਥੇ ਇਸ ਵਕਤ ਅ, ਖੜੇ ਨੇ, ਚੁਲਾਂਗ ਦੇ ਵਿੱਚ ਇਸ ਵਕਤ ਪਹੁੰਚੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਪਏ ਨੇ, ਚੀਜ਼ਾਂ ਨੂੰ ਅਸੈਸ ਕਰਦੇ ਪਏ ਨੇ। ਪਰ ਆ ਜੋ ਸਥਿਤੀਆਂ ਨੇ, ਪੰਜ ਤੋਂ ਸੱਤ ਫੁੱਟ ਜਿਹੜਾ ਹੈ ਕਿ ਪਾਣੀ ਇੱਥੇ ਇਸ ਵਕਤ ਇਕੱਠਾ ਹੋਇਆ ਵਾ, ਪਿੱਛੋਂ ਚਿੱਟੀ ਵਈ ਦਾ ਪਾਣੀ ਵੱਡੀ ਮਾਰ ਜਿਹੜੀ ਹੈ ਕਿ ਉਹ ਇਸ ਏਰੀਏ ਨੂੰ ਮਾਰਦਾ ਪਿਆ। ਪੰਜ ਸੱਤ ਹਜ਼ਾਰ ਏਕੜ ਤੋਂ ਵੱਧ ਜਿਹੜੀ ਹੈ ਕਿ ਇੱਥੇ ਜਿਹੜੀ ਹੈ ਕਿ ਉਹ ਇਸ ਵਕਤ ਜਿਹੜੀ ਮਾਰ ਵੱਜੀ ਹੋਈ ਹੈ। ਵੇਖਣਾ ਹੋਏਗਾ ਅਗਲੀ ਤਸਵੀਰ ਕਿਸ ਤਰੀਕੇ ਦੇ ਨਾਲ ਨਿਕਲ ਕੇ ਬਣਦੀ ਹੈ ਤੇ ਇਹ ਰਾਹਤ ਜਿਹੜੀ ਹੈ ਕਿ ਕਦੋਂ ਮਿਲਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News, Jalandhar.